ਇੱਥੋਂ ਘੁਮਾ ਵੀ ਲਿਆ ਜੀ ਵੀਰੇ, ਪਿੱਛੇ ਨੂੰ ਐ ਨੂੰ ਲੈ ਜਾਓ, ਮੇਰੇ ਵਾਲੇ ਪਾਸੇ ਨੂੰ ਫੇਰ ਲੈ ਜਾਓ ਥੋੜ੍ਹਾ ਜਿਹਾ ਉਧਰ ਨੂੰ, ਬੈਕ ਸਾਈਡ ਉਧਰੋਂ ਨਾ ਉਧਰ ਧੁੱਪ ਵਾਲੇ ਪਾਸੇ ਸਹੀ ਆ ਜਾਊਗਾ। ਲੈ ਵੀਰੇ ਵਾਪਸ ਲੈ ਇੱਥੇ ਬੰਨ। ਕਿਸਾਨ ਵੀਰੋ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ rajsandhu farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਫੇਸਬੁੱਕ ਪੇਜ ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਉਹ ਫੇਸਬੁੱਕ ਪੇਜ ਨੂੰ ਜਿਹੜਾ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਦੇ ਨਾਲ ਜੁੜੇ ਨੇ ਤੇ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਬਹੁਤੇ ਵੀਰਾਂ ਦੀ ਡਿਮਾਂਡ ਸੀ ਵੀ ਇੱਕ ਮਾਲੀ ਬਹੁਤ ਵਧੀਆ ਚੰਗੀ ਬਰੀਡ ਦੇ ਵਿੱਚ ਖਰੀਦਣ ਦੀ, ਨੀਲੀ ਰਾਵੀ ਦੇ ਵਿੱਚ ਹੋਣਾ ਚਾਹੀਦਾ, ਤੇ ਦੋਸਤੋ ਉਹ ਆਪਾਂ ਤੁਹਾਡੀ ਡਿਮਾਂਡ ਪੂਰੀ ਕਰ ਦਿੱਤੀ। ਸਮਝੋ ਵੀ ਇੱਕ ਬਹੁਤ ਸ਼ਾਨਦਾਰ ਖੂਬਸੂਰਤ ਜਿਹੜਾ ਤੁਹਾਨੂੰ ਆਪਾਂ ਮਾਲੀ ਦਿਖਾਉਣ ਜਾ ਰਹੇ ਹਾਂ। ਮਾਲੀ ਦਾ ਰਿਕਾਰਡ ਵੀ ਦੱਸਾਂਗੇ ਦੋਸਤੋ, ਬਿਲਕੁਲ ਫਾਦਰ ਵਾਲੇ ਪਾਸਿਓਂ, ਮਦਰ ਵਾਲੇ ਪਾਸਿਓਂ ਪ੍ਰੋਪਰ ਜਿਹੜੀ ਹੈ ਡਿਟੇਲ ਆਪਾਂ ਸਰ ਉਹਨਾਂ ਦੇ ਕੋਲੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜਿਸ ਮੇਰੇ ਵੀਰ ਭਰਾ ਨੂੰ ਹੋਵੇ ਸੇਲ ਵਾਸਤੇ ਦੋਸਤੋ ਅਵੇਲੇਬਲ ਆ, ਕਿਸੇ ਮੇਰੇ ਵੀਰ ਭਰਾ ਨੇ ਖਰੀਦਣਾ ਹੋਵੇ ਤੁਸੀਂ ਇਹ ਮਾਲੀ ਜਿਹੜਾ ਖਰੀਦ ਸਕਦੇ ਹੋ। ਬਹੁਤ ਚੰਗੀ ਬਲੱਡ ਲਾਈਨ ਦੋਸਤੋ, ਮੈਂ ਤਾਂ ਕਿਹਾ ਵੀ ਜਿਹੜਾ ਤਕਰੀਬਨ ਬਾਰਡਰ ਦੇ ਨਾਲ ਲੱਗਦਾ ਖਾਲੜਾ ਏਰੀਆ ਹੈਗਾ, ਪਿੰਡ ਨਾਰਲੀ ਤੋਂ ਇਸ ਦੀ ਜਿਹੜੀ ਬੈਕਗਰਾਉਂਡ ਆ ਦੋਸਤੋ ਉਹ ਵਿੱਚ ਮੈਟਰ ਕਰਦੀ ਹੈਗੀ ਆ। ਉਹ ਵਿੱਚ ਮੈਂ ਮੈਂਸ਼ਨ ਜ਼ਰੂਰ ਕਰੂੰਗਾ ਇਸ ਦਾ ਫਾਦਰ ਦਾ ਵੀ ਜਿਹੜਾ ਕੀ ਰਿਕਾਰਡ ਰਿਹਾ ਹੈਗਾ। ਇੱਕ ਦੋਸਤੋ ਜੋ ਦੋਨੋਂ ਮੈਂ ਭੈਣ ਭਰਾ ਦਿਖਾਊਂਗਾ, ਸਰ ਹੁਣਾਂ ਦੇ ਕੋਲ ਇੱਕ ਕੱਟੀ ਵੀ ਹੈਗੀ ਆ। ਜਿਹੜੇ ਮੇਰੇ ਵੀਰ ਜਾਣਕਾਰ ਨੇ ਉਸ ਮਾਲੀ ਦੀ ਬਲੱਡ ਲਾਈਨ ਦੇ ਪਿੱਛੋਂ ਦੋਸਤੋ ਪਾਕਿਸਤਾਨੀ ਜਿਹੜੀ ਬਲੱਡ ਲਾਈਨ ਹੈਗੀ ਆ ਨੀਲੀ ਰਾਵੀ ਦੀ, ਉਹ ਦੋਸਤੋ ਬਿਲਕੁਲ ਝਲਕਦੀ ਹੋਈ ਨਜ਼ਰ ਆਵੇਗੀ ਤੁਹਾਨੂੰ ਮਾਲੀ ਦੇ ਵਿੱਚ ਵੀ ਤੇ ਕੱਟੀ ਦੇ ਵਿੱਚ ਵੀ। ਆਪਾਂ ਸਰ ਹੁਣਾਂ ਦੇ ਨਾਲ ਗੱਲਬਾਤ ਕਰਾਂਗੇ। ਏਰੀਆ ਦੋਸਤੋ ਜਿਹੜਾ ਪਿੰਡ ਦੁੱਬਲੀ ਪੈ ਜਾਂਦਾ, ਤੁਸੀਂ ਵਿਜ਼ਿਟ ਆ ਜਿਹੜੀ ਦੁੱਬਲੀ ਪਿੰਡ ਦੇ ਵਿੱਚ ਕਰ ਲੈਣੀ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਇਹਨੂੰ ਤਰਨ ਤਾਰਨ ਲੱਗਦਾ ਜੀ। ਤਕਰੀਬਨ ਦੋਸਤੋ ਜਦੋਂ ਹਰੀਕੇ ਤੋਂ ਪੱਟੀ ਮੋੜ ਭਿੱਖੀਵਿੰਡ ਰੋਡ 'ਤੇ ਆਪਾਂ ਆਉਂਦੇ ਹਾਂ ਤੇ ਬਿਲਕੁਲ ਪੱਟੀ ਮੋੜ ਤੋਂ ਕਿਲੋਮੀਟਰ ਦੀ ਦੂਰੀ 'ਤੇ ਪਿੱਛੇ ਚੀਮੇ ਤੋਂ ਤੁਸੀਂ ਬਰਵਾਲਾ, ਬਰਵਾਲੇ ਤੋਂ ਜਿਹੜਾ ਦੁੱਬਲੀ ਪਿੰਡ ਪਹੁੰਚ ਸਕਦੇ ਜੀ।
ਸਰ ਹੁਣਾਂ ਦੇ ਨੰਬਰ ਵੀ ਆਪਾਂ ਵੀਡੀਓ ਦੇ ਵਿੱਚ ਚੱਲਦੇ ਕਰ ਦੇਵਾਂਗੇ ਤੇ ਕਰਦੇ ਹਾਂ ਦੋਸਤੋ ਗੱਲਬਾਤ ਸਰ ਹੁਣਾਂ ਦੇ ਕੋਲ, ਪੁੱਛ ਲੈਂਦੇ ਹਾਂ ਕੀ ਨਾਮ ਆ। ਸੋ ਸਭ ਤੋਂ ਪਹਿਲਾਂ ਸਰ ਜੀ ਆ ਜਾਓ ਕੋਲ ਜੀ।
ਹਾਂਜੀ, ਮੈਂ ਡਾਕਟਰ ਹਰਚੰਦ ਸਿੰਘ, ਪਿੰਡ ਦੁੱਬਲੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਸਰ ਜੀ ਆਪਣਾ ਨਾਮ ਜ਼ਰੂਰ ਦੱਸ ਦਿਓ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਇਹ ਸਰ ਮਾਲੀ ਦੇ ਰਿਕਾਰਡ ਵੀ ਦੱਸਣਾ ਆਪਣਾ ਵੀਰਾਂ ਨੂੰ ਤੇ ਇਸ ਦੀ ਜਿਹੜੀ ਡਿਟੇਲ ਆਪਣੀ ਖੁੱਲ੍ਹ ਕੇ ਦੱਸਣੀ ਹੈਗੀ ਆ, ਕੀ ਪ੍ਰੋਪਰ ਡਿਟੇਲ ਆ। ਮਾਲੀ ਦੀ ਏਜ ਕਿੰਨੀ ਹੋ ਗਈ ਜੀ?
ਮਾਲੀ ਦੀ ਏਜ ਹੈਗੀ ਤਿੰਨ ਕੁ ਸਾਲ ਹੈਗੀ।
ਤਿੰਨ ਸਾਲ ਹੈ ਜੀ।
ਹਾਂਜੀ
ਤੇ ਮੂੰਹੋਂ ਜੇ ਅੱਗੇ ਆਪਾਂ ਦੇਖੀਏ ਤੇ ਤਕਰੀਬਨ ਦੋਂਦਾ ਚੌਗਾ ਹੋ ਗਿਆ ਹੋਵੇਗਾ ਜੀ।
ਹਾਂਜੀ ਹਾਂਜੀ, ਦੰਦਾਂ ਤੋਂ।
ਠੀਕ ਹੈ ਜੀ।
ਹਾਂਜੀ।
ਤੇ ਇਹ ਸਰ ਇਹਦੀ ਮਾਂ ਦਾ ਦੁੱਧ ਕਿੰਨਾ ਸੀ, ਕੀ ਰਿਕਾਰਡ ਰਿਹਾ ਹੈਗਾ ਜੀ?
ਮਾਂ ਦਾ ਤਾਂ ਦੁੱਧ ਜੀ ਅਠਾਰਾਂ ਲੀਟਰ ਸੀ।
ਅਠਾਰਾਂ ਲੀਟਰ ਦੀ ਮਿਲਕਿੰਗ ਆਪਣੇ ਕੋਲ ਹੀ ਰਹੀ ਹੈ ਜੀ।
ਹਾਂਜੀ, ਆਪਣੇ ਕੋਲ ਰਹੀ ਜੀ।
ਠੀਕ ਹੈ ਜੀ।
ਹਾਂਜੀ।
ਇਹ ਪਹਿਲੇ ਸੂਬੇ ਦਾ ਬੱਚਾ ਸੀ ਜਾਂ ਦੂਜੇ ਸੂਬੇ ਦਾ ਜੀ?
ਨਹੀਂ ਜੀ, ਇਹ ਤੀਜੇ ਸੂਏ ਦਾ ਬੱਚਾ ਹੈ।
ਤੀਜੇ ਸੂਬੇ ਦਾ ਬੱਚਾ ਸੀ।
ਹਾਂਜੀ।
ਇੱਕ ਜਿਹੜੀ ਮਗਰ ਸਰ ਕੱਟੀ ਨਜ਼ਰ ਆ ਰਹੀ ਹੈ, ਉਹ ਵੀ ਇਸ ਦੀ ਭੈਣ ਹੀ ਹੈ ਨਾ ਜੀ?
ਉਹਦੀ ਹਾਂਜੀ, ਭੈਣ ਨੇ ਚੌਥੇ ਸੂਏ ਦੀ ਉਹ ਮਗਰ।
ਚੌਥੇ ਸੂਬੇ ਦੀ। ਤੇ ਮਾਂ ਸਰ ਇਹਨਾਂ ਦੀ ਜਿਹੜੀ ਹੈਗੀ ਆਪਣੇ ਕੋਲ ਜਾਂ ਸੇਲ ਕਰ ਦਿੱਤੀ ਸੀ?
ਨਹੀਂ, ਆਪਣੇ ਕੋਲ ਹੀ ਹੈ ਜੀ।
ਕੋਲ ਹੀ ਹੈ ਜੀ, ਉਹ ਵੀ ਬੂਰੀ ਹੈ ਜੀ।
ਹਾਂਜੀ। ਉਹ ਵੀ ਬੂਰੀ ਹੈ ਜੀ।
ਠੀਕ ਆ।
ਹਾਂਜੀ।
ਸੋ ਦੋਸਤੋ ਸਰ ਹੁਣਾਂ ਦੱਸ ਦਿੱਤਾ ਵੀ ਤਿੰਨ ਸਾਲ ਦੀ ਜਿਹੜੀ ਏਜ ਹੈਗੀ। ਤੇ ਸਰ ਇਹ ਫਾਦਰ ਦਾ ਕੀ ਰਿਕਾਰਡ ਹੈ ਜੀ ਇਹਦਾ? ਫਾਦਰ ਕਿਹੜਾ ਜੀ ਇਹਦਾ?
ਇਹ ਫਾਦਰ ਇਹਦਾ ਬਲਕਾਰ ਸਿੰਘ ਸੀ ਆਪਣਾ ਦੁੱਬਲੀ ਪਿੰਡ ਦਾ।
ਆਪਣੇ ਦੁੱਬਲੀ ਪਿੰਡ ਜੀ। ਹਾਂਜੀ,
ਇਹ ਲਿਆ ਸੀ ਨਾਰਲੀਓਂ ਮੱਝ ਲਵਾ ਕੇ, ਉਹਦੇ ਮਾਂ ਮੱਝ ਦਾ ਨਾਂ ਉਹ- ਉਹਦਾ ਬੱਚਾ ਇਹ।
ਠੀਕ ਹੈ, ਉਹਦਾ ਬੱਚਾ।
ਹਾਂਜੀ।
ਦੋਸਤੋ ਬਹੁਤੇ ਵੀਰ ਜਿਹੜੇ ਜਾਣਕਾਰ ਵੀ ਹੋਵੋਗੇ ਤੁਸੀਂ ਵੀ ਦੁੱਬਲੀ ਮਾਲੀ ਜਿਹੜਾ ਸੁਣਿਆ ਹੋਵੇਗਾ ਤੁਸੀਂ, ਨੀਲੀ ਰਾਵੀ ਦਾ ਬਹੁਤ ਖੂਬਸੂਰਤ ਆ। ਮੈਂ ਫੋਟੋ ਵੀ ਜਿਹੜੇ ਉਸ ਮਾਲੀ ਦੇ ਵਿੱਚ ਪਾ ਦਊਂਗਾ ਵੀਡੀਓ ਦੇ ਵਿੱਚ, ਤੁਸੀਂ ਫੋਟੋ ਜ਼ਰੂਰ ਦੇਖ ਲਿਓ। ਬਹੁਤ ਵਧੀਆ ਮਾਲੀ ਨੇ ਚੰਗੀ ਸੇਵਾ ਨਿਭਾਈ ਆ ਪਿੰਡ ਦੇ ਵਿੱਚ, ਕਿਉਂਕਿ ਬਹੁਤ ਜ਼ਿਆਦਾ ਬੱਚੇ ਨੀਲੀ ਰਾਵੀ ਦੇ ਆ ਉਹ ਦੋਸਤੋ ਇਸ ਪਿੰਡ ਦੇ ਵਿੱਚੋਂ ਮਿਲ ਜਾਣਗੇ ਤੁਹਾਨੂੰ ਉਸ ਮਾਲੀ ਦੇ। ਤੇ ਬਾਕੀ ਸਰ ਬਿਲਕੁਲ ਠੰਡਾ ਸੀਲ ਆ ਮਾਲੀ।
ਹਾਂ, ਬਿਲਕੁਲ ਠੀਕ, ਵਧੀਆ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਉੱਤੇ ਚੜ੍ਹਿਆ ਫਿਰ ਭਾਵੇਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਕੋਈ ਗੱਲ
ਬਾਕੀ ਆਪਣੇ ਵਾਸਤੇ ਹੁਣ ਤੱਕ ਕਦੀ ਰੇਹੜੀ ਰੂੜੀ ਤੇ ਤਾਂ ਨਹੀਂ ਲੱਗਾ ਜੀ ਇਹ?
ਨਾ ਨਾ, ਕੋਈ ਗੱਲ ਨਹੀਂ।
ਤੇ ਅੱਗੇ ਕ੍ਰੋਸਿੰਗ ਕਰਦਾ ਹੈਗਾ ਜੀ, ਅੱਗੇ ਜੰਪ ਲਾਉਂਦਾ ਜੀ?
ਹਾਂਜੀ ਬਾਬਾ।
ਕਿੰਨੇ ਕੁ ਚਿਰ ਤੋਂ ਸਟਾਰਟ ਹੋਇਆ ਜੰਪ ਲਾਉਣੇ ਜੀ?
ਬਸ ਤਿੰਨ ਕੁ ਮਹੀਨੇ ਤੋਂ ਹੋਇਆ।
ਤਿੰਨ ਕੁ ਮਹੀਨੇ ਤੋਂ। ਠੀਕ ਹੈ ਜੀ। ਸੋ ਦੋਸਤੋ ਬਲੱਡ ਲਾਈਨ ਜਿਹੜੀ ਹੈ, ਮੈਂ ਤੁਹਾਨੂੰ ਨਾਰਲੀ ਦਾ ਤਾਂ ਜ਼ਿਕਰ ਕੀਤਾ, ਉੱਥੇ ਦੋਸਤੋ ਬੂਰਾ ਮਾਲੀ ਵੀ ਹੈਗਾ, ਬਹੁਤੇ ਵੀਰ ਜਾਣਕਾਰ ਨੇ, ਉਹਨਾਂ ਨੂੰ ਪਤਾ ਬੂਰਾ ਮਾਲੀ, ਉਹਦੇ ਬਲੱਡ ਲਾਈਨ ਦੇ ਵਿੱਚੋਂ ਦੋਸਤੋ ਜਿਹੜਾ ਦੁੱਬਲੀ ਵਾਲਾ ਮਾਲੀ ਉਸੇ ਦੀ ਬਲੱਡ ਲਾਈਨ ਦੇ ਵਿੱਚੋਂ ਪਾਕਿਸਤਾਨੀ ਬਰੀਡ ਦੇ ਵਿੱਚੋਂ ਨੀਲੀ ਦੇ ਵਿੱਚੋਂ ਦੋਸਤੋ ਹੈਗਾ। ਬਿਲਕੁਲ ਜਿਹੜੀ ਬਲੱਡ ਲਾਈਨ ਬੈਕਗਰਾਉਂਡ ਹੈਗੀ ਇਹਨਾਂ ਦੀ ਉਹ ਸੇਮ ਹੈਗੀ ਆ। ਉਹ ਮੈਂ ਇੱਕ ਤੁਹਾਨੂੰ ਮੋਟੇ ਜਿਹੇ ਤੌਰ 'ਤੇ ਇਸ ਮਾਲੀ ਦੀ ਜਿਹੜੀ ਭੈਣ ਆ, ਜਿਹੜਾ ਮੈਂ ਤੁਹਾਨੂੰ ਹੁਣੇ ਦਿਖਾਇਆ ਸੇਲ ਵਾਸਤੇ, ਉਸ ਦੀ ਦੋਸਤੋ ਇਹ ਭੈਣ ਹੈਗੀ ਆ। ਮੈਂ ਤੁਹਾਨੂੰ ਇੱਕ ਵਾਰੀ ਜ਼ਰੂਰ ਦਿਖਾ ਦੇਣਾ। ਬਿਲਕੁਲ ਬੱਗੀ ਨਾਸ, ਬੱਗੀ ਮੁੱਛ, ਮੱਥੇ 'ਤੇ ਫੁੱਲ ਦੋਸਤੋ, ਚਾਰੇ ਜਿਹੜੇ ਪੈਰਾਂ ਦੇ ਨਿਸ਼ਾਨ ਅਗਲਿਆਂ 'ਤੇ ਜਵਾਬ। ਤੇ ਇੱਕ ਮੈਂ ਤੁਹਾਨੂੰ ਜਿਹੜੀ ਖਾਸ ਚੀਜ਼ ਹੈਗੀ ਆ, ਜਿਹੜੀ ਇਸ ਪਾਕਿਸਤਾਨੀ ਬਰੀਡ ਦੀ ਦੋਸਤੋ ਪਛਾਣ ਹੈਗੀ ਆ, ਉਹ ਝੋਲੀ ਵੇਖ ਕੇ ਤੁਹਾਨੂੰ ਪਤਾ ਲੱਗ ਜਾਏਗਾ, ਕਿਉਂਕਿ ਮੇਰਾ ਜਿਹੜਾ ਟੋਟਲ ਵਾਹ ਹੈਗਾ ਉਹ ਨਾਰਲੀ ਪਿੰਡ ਤੋਂ ਕਾਫੀ ਵੀਰਾਂ ਦੇ ਨਾਲ ਜਾਣ ਪਛਾਣ, ਉਹਨਾਂ ਦੀਆਂ ਕੱਟੀਆਂ ਝੋਟੀਆਂ ਦੇ ਵਿੱਚ ਉਹਨਾਂ ਦੇ ਮਾਲੀ ਦੇ ਵਿੱਚ ਜਿਹੜੀ ਝੋਲੀ ਆ ਬਹੁਤ ਵਧੀਆ ਚੰਗੀ ਪਾਈ ਗਈ ਆ। ਆਹ ਵੇਖੋ ਸੂਹ ਤੇ ਨਿਸ਼ਾਨ ਵੀ ਬਹੁਤ ਪਰਸੈਂਟੇਜ ਘੱਟ ਦੇ ਨਾਲ ਦੋਸਤੋ ਨੀਲੀ ਰਾਵੀ ਦੇ ਵਿੱਚ ਇਹ ਚੀਜ਼ ਆਉਂਦੀ ਆ। ਬਾਕੀ ਆਪਾਂ ਚੱਲਦੇ ਹਾਂ ਮਾਲੀ ਦੇ ਵੱਲ। ਤੇ ਸਰ ਜੀ ਆ ਜਾਓ।
ਤੇ ਸਰ ਕੀ ਕੀਮਤ ਰੱਖੀ ਹੈ ਜੀ ਇਹਦੀ?
ਇਹ ਫਿਰ ਮੌਕੇ ਤੇ ਕਰ ਲਾਂਗੇ।
ਅੱਛਾ ਜੀ, ਤੇ ਕੋਈ ਮਨ ਦੀ ਹੋਵੇ ਗੱਲਬਾਤ ਤੁਸੀਂ ਕਰ ਵੀ ਸਕਦੇ ਜੀ, ਕੋਈ ਵੀ ਇੱਦਾਂ ਦੀ ਕੋਈ ਝਿਜਕਣ ਵਾਲੀ ਲੋੜ ਨਹੀਂ ਵੀ ਕੁਛ ਵੀ।
ਨਹੀਂ, ਕੋਈ ਗੱਲ ਕੋਈ ਗੱਲ ਨਹੀਂ।
ਠੀਕ ਹੈ ਜੀ। ਸੋ ਦੋਸਤੋ, ਬਾਕੀ ਸਰ ਹੋਣਾ ਕਹਿ ਦਿੱਤਾ ਵੀ ਜਿਹੜਾ ਮੌਕੇ ਤੇ ਕਿਸੇ ਮੇਰੇ ਵੀਰ ਭਰਾ ਨੂੰ ਤੁਸੀਂ ਖਰੀਦਣ ਦੇ ਚਾਹਵਾਨ ਹੋ, ਸਰ ਹੋਣਾ ਦੇ ਨਾਲ ਗੱਲਬਾਤ ਕਰ ਸਕਦੇ ਜੋ। ਬਾਕੀ ਰੇਟ ਜਿਹੜਾ ਮੁੱਲ ਆ ਉਹ ਫੋਨ ਦੇ ਉੱਪਰ ਜਿਹੜਾ ਤੈਅ ਕੀਤਾ ਜਾਵੇਗਾ, ਕਿਉਂਕਿ ਜਿਹੜੇ ਵੀਰ ਖਾਸ ਤੌਰ ਤੇ ਖਰੀਦਣ ਦੇ ਸ਼ੌਕੀਨ ਹੋਣ, ਚਾਹਵਾਨ ਹੋਣ, ਉਹ ਤੁਸੀਂ ਜ਼ਰੂਰ ਸਰ ਨੂੰ ਫੋਨ ਲਗਾ ਲਿਓ। ਬਹੁਤ ਵਧੀਆ ਸ਼ਾਨਦਾਰ ਮਾਲੀ ਆ ਦੋਸਤੋ, ਅੱਗੇ ਜਾ ਕੇ ਬਰੀਡ ਪਰਪਸ ਵਾਸਤੇ ਜਿਹੜਾ ਬਹੁਤ ਫਿੱਟ ਬੈਠਣ ਵਾਲਾ ਤੁਹਾਡੇ। ਬਾਕੀ ਜਿਹੜੇ ਮੇਰੇ ਵੀਰ ਲੱਭ ਰਹੇ ਸੀਗੇ ਮਾਲੀ ਨੀਲੀ ਰਾਵੀ ਦਾ, ਉਹ ਦੋਸਤੋ ਤੁਸੀਂ ਇਹ ਮਾਲੀ ਲੈ ਕੇ ਜਾ ਸਕਦੇ ਹੋ। ਤੇ ਮੈਂ ਇਸ ਦੀ ਮਦਰ ਦੀ ਜਿਹੜੀ ਫੋਟੋ ਆ ਦੋਸਤੋ, ਸ਼ਾਰਟ ਦੇ ਵਿੱਚ ਵੀਡੀਓ ਆ, ਉਹ ਵੀ ਨਾਲ ਚੱਲਦੀ ਕਰ ਦੂੰਗਾ। ਸਰ ਹੁਣਾਂ ਦੇ ਕੋਲ ਹੀ ਇਸ ਦੀ ਮਦਰ ਹੈਗੀ, ਤੁਸੀਂ ਮੌਕੇ ਤੇ ਆਓ, ਘਰੇ ਮੁੱਲ ਤੈਅ ਕਰ ਲਓ, ਵੇਖ ਲਓ, ਦੇਖ ਲਓ। ਬਾਕੀ ਮਦਰ ਵੀ ਇਸ ਮਾਲੀ ਦੀ ਤੁਸੀਂ ਘਰੇ ਵੇਖ ਸਕਦੇ ਹੋ। ਤੇ ਸਰ ਆਪਣੇ ਕੰਟੈਕਟ ਨੰਬਰ ਜ਼ਰੂਰ ਦੱਸ ਦਈਏ ਜੀ।
ਅਠਾਨਵੇਂ ਇੱਕ ਉਨਾਹਠ ਉਨੱਤੀ ਛੇ ਇੱਕੀ, ਅਠਾਨਵੇਂ ਇੱਕ ਉਨਾਹਠ ਉਨੱਤੀ ਛੇ ਇੱਕੀ।
ਹਾਂਜੀ, ਇੱਕ ਵਾਰੀ ਫਿਰ ਬੋਲ ਦਈਏ ਜੀ। ਠੀਕ ਹੈ ਜੀ। ਸੋ ਦੋਸਤੋ, ਇਹ ਸਨ ਸਰ ਹੁਣਾਂ ਦੇ ਕੰਟੈਕਟ ਨੰਬਰ, ਤੁਸੀਂ ਮੌਕੇ ਤੇ ਪਹੁੰਚ ਕੇ ਗੱਲਬਾਤ ਕਰਕੇ ਇਹ ਮਾਲੀ ਖਰੀਦ ਸਕਦੇ ਹੋ। ਮੁੱਲ ਜਿਹੜਾ ਇੱਕ ਵਾਰੀ ਫਿਰ ਮੈਂ ਦੱਸ ਦਿੰਦਾ ਦੋਸਤੋ, ਬਿਲਕੁਲ ਫੋਨ ਤੇ ਸਰ ਹੁਣੀਆਂ ਦੇ ਕਰਾਂਗੇ। ਸੋ ਜਿਸ ਮੇਰੇ ਵੀਰ ਭੈਣ ਭਰਾ ਨੂੰ ਪਹਿਚਾਣ ਹੈਗੀ ਆ ਨੀਲੀ ਰਾਵੀ ਦੀ ਇੱਕ ਬਰੀਡ ਦੀ, ਡਿਟੇਲ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਹੈ, ਫਾਦਰ ਤੋਂ ਲੈ ਕੇ ਮਦਰ ਤੱਕ ਵੀ। ਜਿਸ ਜਿਸ ਮੇਰੇ ਵੀਰ ਭਰਾ ਨੂੰ ਪਸੰਦ ਹੋਵੇ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।